ਸੰਧੂ ਸਾਹਿਬ ਆਂਹਦੇ ਤੁਸੀਂ ਇੱਥੇ ਖੜੋ, ਮੈਂ ਉਹ ਸਨੋ ਵੇਖ ਕੇ ਆਉਣਾ ਉਹ ਜਿਹੜੀ। This is actual ਬਾਲੂ ਕਾ ਘੇਰਾ। ਤੇ ਬਦਲਾਂ ਨੇ ਸ਼ੁਰੂ ਕਰਤਾ ਹੈ ਵਰਾਉਣਾ ਮੀਂਹ। ਬਾਡੀ ਹੁਣ ਸਾਥ ਨਹੀਂ ਦੇ ਰਹੀ। ਠੰਡ ਕਿੰਨੀ ਜ਼ਿਆਦਾ ਹੈ ਉਸ ਦਾ ਅੰਦਾਜ਼ਾ ਤੁਸੀਂ ਉਹ ਗਲੇਸ਼ੀਅਰ ਤੋਂ ਲਗਾ ਸਕਦੇ ਹੋ। ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਟਰੈਕ ਇੰਨਾ ਜ਼ਿਆਦਾ ਡਿਫਿਕਲਟ ਹੋ ਜਾਏਗਾ। ਫਾਈਨਲੀ ਅਸੀਂ ਕਰਤਾ ਹਮਟਾ ਪਾਸ ਸਮਿਟ। ਤਾਂ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਵੀਡੀਓ ਦੇਖ ਰਹੇ ਸਾਰੇ ਮੇਰੇ ਦੋਸਤਾਂ ਦਾ, ਵੱਡੇ ਵਡੇਰਿਆਂ ਦਾ, ਵੀਰਾਂ ਭੈਣਾਂ ਦਾ ਮੈਂ ਤਹਿ ਦਿਲੋਂ ਸਵਾਗਤ ਕਰਦਾ। ਅੱਜ ਦਾ ਦਿਨ ਹੈ ਸ਼ੁੱਕਰਵਾਰ, ਤਰੀਕ ਹੈ ਤੇਰਾਂ, ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਮਟਾ ਪਾਸ ਟਰੈਕ ਕਰ ਰਹੇ ਹਾਂ ਤੇ ਇਸ ਵਕਤ ਅਸੀਂ ਮੌਜੂਦ ਹਾਂ ਬਾਲੂ ਕਾ ਘੇਰਾ ਵਿੱਚ। ਐਂਡ ਹੁਣੇ ਹੁਣੇ ਸਵੇਰ ਹੋ ਰਹੀ ਹੈ, ਸੂਰਜ ਨਿਕਲ ਰਿਹਾ ਹੈ, ਮੌਸਮ ਵੀ ਥੋੜ੍ਹਾ ਜਿਹਾ ਓਵਰਕਾਸਟ, ਬਾਕੀ ਹੌਲੀ ਹੌਲੀ ਬੱਦਲ ਛੱਟ ਰਹੇ ਨੇ। ਐਂਡ ਅੱਜ ਦਾ ਸਾਡਾ ਟਰੈਕ ਹੈ ਸ਼ੇਆ ਗੋਰੂ ਤੱਕ ਜਾਣਾ, ਜਿਸ ਦੇ ਵਿੱਚ ਹੀ ਅਸੀਂ ਹਮਟਾ ਪਾਸ ਸਮਿਟ ਕਰਾਂਗੇ, ਜੋ ਸਭ ਤੋਂ ਹਾਈ ਹੈ ਐਲਟੀਟਿਊਡ ਹੈ ਇਸ ਟਰੈਕ ਦਾ, ਸਭ ਤੋਂ ਉੱਚਾ, ਸਭ ਤੋਂ ਨੀਵਾਂ ਸੌਰੀ ਤਾਪਮਾਨ ਹੋਏਗਾ ਉੱਥੇ। ਐਂਡ ਹੁਣ ਅਸੀਂ ਚਾਹ ਚੂ ਵਗੈਰਾ ਪੀਤੀ ਹੈ, ਥੋੜ੍ਹਾ ਜਿਹਾ ਰਿਫਰੈਸ਼ ਵੀ ਹੋਏ ਹਾਂ। ਠੰਡ ਬਹੁਤ ਜ਼ਿਆਦਾ, ਹਵਾ ਬਹੁਤ ਜ਼ਿਆਦਾ ਵਗ ਰਹੀ ਹੈ, ਲੇਕਿਨ ਜੈਕਟਾਂ ਜੁਕਟਾਂ ਪਾਈਆਂ, ਬੂਟ ਵਗੈਰਾ ਵੀ ਕੱਸਦੇ ਹਾਂ, ਟੈਂਟ ਟੁੰਟ ਹੁਣ ਇਕੱਠਾ ਕਰਕੇ ਤੇ ਟਰੈਕ ਤੇ ਨਿਕਲਦੇ ਹਾਂ। ਤੁਸੀਂ ਬਣੇ ਰਹੋ ਕਿਉਂਕਿ ਅੱਜ ਹੋਰ ਵੀ ਜ਼ਿਆਦਾ ਬਿਊਟੀਫੁਲ, ਸੁੰਦਰ ਤੇ ਸ਼ਾਨਦਾਰ ਦ੍ਰਿਸ਼ ਤੁਹਾਨੂੰ ਦੇਖਣ ਨੂੰ ਮਿਲਣਗੇ, ਤਾਂ ਬਣੇ ਰਹੋ। ਕੱਲ੍ਹ ਸ਼ਾਮ ਨੂੰ ਵੀਰ ਹੋਰਾਂ ਨਾਲ ਇੱਕ ਬਹੁਤ ਹੀ ਹਾਦਸਾ ਹੋ ਗਿਆ, ਵੀਰ ਜੀ ਦੱਸਣਗੇ ਕਿਆ ਹੁਆ।
कल जो हमारा टेंट था वो पूरी तरह से टूट गया।
हाँ हाँ।
तो ये जो अंकल जी है ना, उसको हमने बोला कि अंकल जी हमारा टेंट टूट गया, हमें रहने दो इधर।
हाँ हाँ।
तो उसने बोला हाँ रह जाओ रह जाओ, तुम्हारे मन में जो कुछ आना दे के इधर रह जाओ।
कितने कितने पैसे लिए?
वो दोनों का दो सौ रुपये लिए।
सौ सौ?
सौ सौ
दो सौ नहीं दिए, तीन सौ।
तीन सौ लिया।
तीन सौ लिया, तीन सौ लिया।
ਤਾਂ ਤਿੰਨ ਸੌ ਰੁਪਏ ਚ ਇੱਕ ਢਾਬੇ 'ਚ ਰੁਕ ਗਏ। ਚਲੋ ਵਧੀਆ, ਕਿਵੇਂ ਠੰਡ ਤਾਂ ਨਹੀਂ ਹੈਗੀ ਉੱਥੇ?
हाँ, कल रात को यहाँ मेरे को सांस लेने में बहुत दिक्कत हुई थी, गिन गिन के ये का दो सांस आ रहा था, इतना सीने में दर्द कर रहा था।
ਦੇਖੋ ਇੰਨਾ ਤਗੜਾ ਐਡਵੈਂਚਰ ਹੈ।
और ठंड इतना है ना, ठंड के मारे हाथ पैर जम जा रहा था। मैं सोचा कि कल रात ही मैं मर जाऊंगा शायद, इसलिए यहाँ पे आना तो एकदम सब कुछ सेफ्टी लेके आना।
<laughs> ਨਹੀਂ ਨਹੀਂ, ਅਭੀ ਤੋਂ ਹਮਟਾ ਕ੍ਰਾਸ ਕਰਨਾ। ਦੇਖੋ ਦੋਸਤੋ, ਇਹ ਜਿਹੜੇ ਟਰੈਕਸ ਹੁੰਦੇ ਨੇ ਇੱਥੇ ਜਿਹੜਾ ਹਾਈ ਐਲਟੀਟਿਊਡ ਹੋਣ ਕਰਕੇ ਨਾ ਆਕਸੀਜਨ ਲੈਵਲ ਬਹੁਤ ਘੱਟ ਹੋ ਜਾਂਦਾ। ਇਸ ਲਈ ਜਿਹਨੂੰ ਸਾਹ ਦੀ ਪ੍ਰੋਬਲਮ ਹੈ ਜਾਂ ਜਿਸ ਜਿਸ ਨੂੰ ਸਮੋਕਿੰਗ ਦੀ ਵੀ ਲੱਤ ਹੈ, ਸੋ ਉਹਨਾਂ ਲਈ ਇਹ ਰੈਕਮੈਂਡ ਹੈ ਕਿ ਉਹ ਟਰੈਕ ਨਾ ਹੀ ਕਰਨ, ਕਿਉਂਕਿ ਉਹ ਹੋਰ ਟਰੈਕ ਕਰ ਲੈਣ ਜਿਹੜੇ ਇੰਨੇ ਹਾਈ ਐਲਟੀਟਿਊਡ ਤੇ ਨਹੀਂ ਹੈ। ਕਿਉਂਕਿ ਹੁਣ ਜਿਹੜਾ ਅੱਗੇ ਅਸੀਂ ਜਾਣਾ ਹਮਟਾ ਪਾਸ, ਉਹ ਤਾਂ ਚੌਦਾਂ ਪੰਦਰਾਂ ਹਜ਼ਾਰ ਫੀਟ ਹੈ, ਇਸ ਤੋਂ ਵੀ ਤਿੰਨ ਚਾਰ ਹਜ਼ਾਰ ਫੀਟ ਉੱਤੇ ਆ। ਸੋ ਇਸੇ ਲਈ ਰੈਕਮੈਂਡ ਹੈ ਕਿ ਟਰੈਕ ਨਾ ਕਰੋ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ ਜਾਂ ਜੋ ਸਮੋਕਿੰਗ ਕਰਦੇ ਨੇ ਜਾਂ ਜਿਨ੍ਹਾਂ ਨੂੰ ਕੋਈ ਹੋਰ ਮੈਡੀਕਲ ਇਸ਼ੂ ਹੈ। ਐਂਡ ਵੀਰ ਹੁਣੀ ਹੁਣ ਜਾਣਗੇ ਸਾਡੇ ਨਾਲ, ਦੋ ਵੀਰ ਉੱਥੇ ਨੇ ਤਾਂ ਅਸੀਂ ਛੇ ਸੱਤ ਜਾਣੇ ਹੈਗੇ ਆ। ਬਾਕੀ ਦੇਖੋ ਕੰਪਨੀ ਵਾਲੇ ਕਦੋਂ ਤੁਰਦੇ ਨੇ, ਤੇ ਵੈਸੇ ਤਾਂ ਵਧੀਆ ਹੋਏਗਾ ਜੇ ਸਾਰੇ ਇਕੱਠੇ ਹੀ ਤੁਰਨਗੇ, ਕਿਉਂਕਿ ਜਿੰਨੇ ਜ਼ਿਆਦਾ ਜਾਣੇ ਹੋਣਗੇ ਉਨੀ ਸਪੋਰਟ ਹੋ ਜਾਏਗੀ। ਸੋ ਇੱਕ ਵਾਰੀ ਹੁਣ ਅਸੀਂ ਆਪਦਾ ਕੈਂਪ ਇਕੱਠਾ ਕਰਨ ਲੱਗੇ ਆ ਤੇ ਫਿਰ ਤੁਹਾਨੂੰ ਨਜ਼ਾਰੇ ਦਿਖਾਉਂਦੇ ਆ। ਕੈਂਪ ਅਸੀਂ ਸਮੇਟ ਲਿਆ ਤੇ ਬੈਗ ਅਸੀਂ ਬੰਨ੍ਹ ਲੈਣੇ ਤੇ ਤਿਆਰੀ ਹੈ ਹੁਣ ਅਗਲੇ ਟਰੈਕ ਦੀ। ਤੇ ਅਮਨ ਜੀ, ਦੱਸੋ ਅੱਜ ਦਾ ਕੀ ਮਾਹੌਲ ਹੈ ਫਿਰ?
ਹੋਰ ਚੱਲ ਫਿਲਹਾਲ ਤਾਂ ਬਹੁਤ ਠੰਡ ਆ, ਬਹੁਤ ਜ਼ਿਆਦਾ ਤੇਜ਼ ਹਵਾ ਚੱਲਦੀ ਪਈ ਆ। ਬਾਕੀ ਤੁਰਦੇ ਆ ਫਿਰ ਦੇਖਦੇ ਆ, ਸਰੀਰ ਗਰਮ ਹੁੰਦਾ ਫਿਰ ਥੋੜ੍ਹੀ ਜਿਹੀ ਠੰਡ ਘੱਟ ਲੱਗੇਗੀ। ਹੁਣ ਤਾਂ ਬਹੁਤ ਜ਼ਿਆਦਾ ਠੰਡ ਲੱਗੀ ਜਾਂਦੀ।
ਹਵਾ ਇੰਨੀ ਜ਼ਿਆਦੀ ਹੈ ਨਾ ਕਿ ਕਹਿ ਨਹੀਂ ਸਕਦੇ ਕਿ ਬਿਲਕੁਲ ਐ ਚੈਸਟ ਤੇ ਪੈ ਰਹੀ ਹੈ, ਮੂੰਹ ਤੇ ਪੈ ਰਹੀ ਹੈ। ਤੇ ਜਿਵੇਂ ਜਿਸ ਜਿਸ ਬੰਨੇ ਅਸੀਂ ਖੜੇ ਆ ਨਾ, ਜਿੱਧਰ ਨੂੰ ਅਸੀਂ ਜਾਣਾ, ਹਵਾ ਉੱਧਰੋਂ ਹੀ ਆ ਰਹੀ ਹੈ। ਸੋ ਉਹਦਾ ਵੀ ਫੋਰਸ ਲੱਗੇਗਾ ਤੇ ਡਿਫਿਕਲਟੀ ਹੋਏਗੀ, ਪਰ ਚੈਲੰਜਿੰਗ ਹੋਏਗਾ, ਲੇਕਿਨ ਮਜ਼ਾ ਜ਼ਰੂਰ ਆਏਗਾ। ਲੋ ਦੋਸਤੋ, ਕਰਤਾ ਸ਼ੁਰੂ ਟਰੈਕ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਦੋ ਵੀਰ ਸਾਨੂੰ ਮਿਲੇ ਨੇ ਨਾਲ। हेलो ब्रदर, कहाँ से हो?
Himachal.
Himachal से हैं और पंजाब में रहते हो?
हाँ, चंडीगढ़।
चंडीगढ़ में रहते हैं, काम वगैरह करते हैं वहाँ पर शायद।
नहीं, मैं तो कॉलेज में पढ़ रहा हूँ।
अच्छा, वह पढ़ते हैं कॉलेज में। हिमाचल के बहुत लोग उधर रहते हैं चंडीगढ़ में। एंड ये भी हमारे साथ अब करेंगे ट्रैक, सो चलते हैं। ਸਾਹਮਣੇ ਜੇ ਤੁਸੀਂ ਪਹਾੜ ਦੇਖ ਰਹੇ ਹੋ ਨਾ, ਉਸ ਨੂੰ ਫਤਿਹ ਕਰਨਾ। ਐਂਡ ਸਾਹਮਣੇ ਵੀ ਕੈਂਪ ਸਾਈਟ ਹੈਗੀ ਇੱਕ, ਇੱਕ ਤਾਂ ਹੈ, ਇੱਕ ਉਹ ਸਾਹਮਣੇ ਵੀ ਹੈਗੀ ਹੈ। ਕੰਪਨੀ ਵਾਲੇ ਜਿਹੜੇ ਆਰਗੇਨਾਈਜੇਸ਼ਨ ਨਾਲ ਆਏ ਨੇ ਟਰੈਕਰਸ ਕਾਫੀ, ਉਹ ਡਾਇਰੈਕਟ ਉਧਰ ਚਲ ਗਏ ਨੇ। I think ਉੱਠੇ ਉੱਠੇ ਨਹੀਂ ਹਾਲੇ ਉਹ ਵੀ। ਐਂਡ ਹੋਪ ਸੋ ਕਿ ਅਸੀਂ ਉਹਨਾਂ ਨੂੰ ਮਿਲ ਲਈਏ ਐਂਡ ਇਕੱਠੇ ਮੈਦਾਨ ਫਤਿਹ ਕਰੀਏ। ਅੱਧੀ ਸਪੀਡ ਤਾਂ ਜਿਹੜੀ ਸਾਹਮਣੇ ਹਵਾ ਆ ਰਹੀ ਹੈ ਉਹ ਘੱਟ ਕਰ ਦਿੰਦੀ ਹੈ, ਅੱਧੀ ਸਪੀਡ ਜਿਹੜੇ ਇੰਨੇ ਹੈਵੀ ਬੈਗ ਨੇ ਪਿੱਛੇ ਪੱਚੀ ਤੀਹ ਕਿਲੋ ਵਾਲੇ, ਉਹ ਘੱਟ ਕਰ ਦਿੰਦੇ ਨੇ। ਇਸ ਲਈ ਬਹੁਤ ਹੁਣ ਜ਼ੋਰ ਲਾਉਣਾ ਪੈ ਰਿਹਾ ਚੱਲਣ ਲੱਗਿਆ, ਕਿਉਂਕਿ ਹਵਾ ਦਾ ਫੋਰਸ ਬਹੁਤ ਜ਼ਿਆਦਾ। ਹੋਪ ਸੋ ਕਿ ਥੋੜ੍ਹੇ ਜਿਹੇ ਟਾਈਮ ਨੂੰ ਹਵਾ ਰੁਕ ਜੇ ਤੇ ਜ਼ਿਆਦਾ ਦਿੱਕਤ ਨਾ ਆਵੇ। ਹਵਾ ਇੱਥੇ ਤੁਸੀਂ ਦੇਖ ਰਹੇ ਹੋ, ਇੱਕ ਹੋਰ ਕੈਂਪਿੰਗ ਸਾਈਟ ਮੌਜੂਦ ਹੈ, ਬਾਲੂ ਕਾ ਗੇਰਾ ਤੋਂ ਲਗਭਗ ਕਿਲੋਮੀਟਰ ਦੂਰ ਹੈ। ਤੁਸੀਂ ਇੱਥੇ ਵੀ ਕੈਂਪਿੰਗ ਕਰ ਸਕਦੇ ਹੋ। ਜੇ ਪਿਛਲੇ ਦਿਨ ਜੇ ਤੁਸੀਂ ਛੇਤੀ ਆ ਜਾਓ ਚੀਕਾ ਤੋਂ, ਤਾਂ ਇੱਥੇ ਆ ਕੇ ਵੀ ਸਟੇ ਕਰ ਸਕਦੇ ਹੋ। ਬਾਕੀ ਸਾਹਮਣੇ ਜਿਹੜਾ ਪਹਾੜ ਹੈ, ਜਦੋਂ ਅਸੀਂ ਉਸ ਨੂੰ ਕ੍ਰੋਸ ਕਰ ਲਿਆ, ਫਿਰ ਕਹਿ ਰਹੇ ਨੇ ਡਾਊਨ ਹੀ ਹੈ, ਮੇਬੀ ਫਿਰ ਈਜ਼ੀ ਹੋ ਜਾਏਗਾ। ਸੂਰਜ ਵੀ ਹੌਲੀ ਹੌਲੀ ਨਿਕਲ ਰਿਹਾ।
ਇਹੋ ਜਿਹੇ ਟਰੈਕਸ ਤੇ ਇੱਕ ਰਿਦਮ ਬਣਾਉਣਾ, ਚੱਲਣ ਦਾ ਰਿਦਮ ਬਣਾਉਣਾ ਬਹੁਤ ਜ਼ਰੂਰੀ ਹੈ। ਮੀਨਸ ਕਿ ਤੁਸੀਂ ਪੰਦਰਾਂ ਮਿੰਟ ਚੱਲੋ ਐਂਡ then ਪੰਜ ਮਿੰਟ ਰੈਸਟ ਲਓ, ਐਂਡ ਰੈਸਟ ਵੀ ਬੈਠ ਕੇ ਨਹੀਂ, ਖੜ੍ਹ ਕੇ ਇਸ ਤਰ੍ਹਾਂ ਥੱਲੇ ਝੁੱਕ ਕੇ ਲੰਮੀਆਂ ਲੰਮੀਆਂ ਸਾਹਾਂ ਲਓ। ਸੋ ਫਿਰ ਪੰਦਰਾਂ ਮਿੰਟ ਚੱਲੋ, ਫਿਰ ਪੰਜ ਮਿੰਟ ਰੈਸਟ ਲਓ। ਬਾਡੀ ਨਾਲ ਧੱਕਾ ਨਹੀਂ ਕਰਨਾ, ਕਿਉਂਕਿ ਟਾਈਮ ਥੋੜ੍ਹਾ ਨਹੀਂ ਹੁੰਦਾ, ਟਾਈਮ ਬਹੁਤ ਹੁੰਦਾ। ਬਾਰਾਂ ਤੇਰਾਂ ਘੰਟੇ, ਚੌਦਾਂ ਘੰਟੇ ਚਾਨਣ ਰਹਿੰਦਾ ਐਂਡ I think time ਦੀ ਕੋਈ ਕਮੀ ਨਹੀਂ ਹੈ। ਸੋ ਜ਼ਰੂਰ ਬਾਡੀ ਨੂੰ ਧੱਕਾ ਦੇਣਾ। ਸੋ ਇਸ ਲਈ ਰਿਦਮ ਬਣਾਉਣਾ ਬਹੁਤ ਜ਼ਰੂਰੀ ਹੈ। ਫਿਰ ਮੇਰੇ ਤੇ ਖਤਮ ਕਰੀ। ਸੰਧੂ ਸਾਹਿਬ ਆਂਹਦੇ ਤੁਸੀਂ ਇੱਥੇ ਖੜੋ, ਮੈਂ ਉਹ ਸਨੋ ਵੇਖ ਕੇ ਆਉਣਾ ਉਹ ਜਿਹੜੀ। ਖੜੇ ਅਸੀਂ, ਜਾ ਚੱਲ ਨਿਕਲ ਹੁਣ ਚੱਲ। ਉਹ ਦੋਸਤੋ, ਥੋੜਾ ਜਿਹਾ ਬੀਚ ਟਾਈਪ ਏਰੀਆ ਜਿਵੇਂ ਹੁੰਦਾ ਨਾ, ਸਮਤਲ ਜਿਹਾ, ਇਹ ਆ ਗਿਆ। ਪਰ ਸਾਹਮਣੇ ਜੇ ਜਿਵੇਂ ਸਿੱਧੀ ਢਲਾਣ ਹੁੰਦੀ ਨੱਬੇ ਡਿਗਰੀ ਦੀ, ਸਿੱਧੀ ਜਿਵੇਂ ਕੰਧ ਹੁੰਦੀ ਨਾ ਸਾਹਮਣੇ, ਉਹ ਸਾਨੂੰ ਦਿਸ ਰਹੀ ਹੈ, ਉਹ ਚੜ੍ਹਨੀ ਹੈ। ਬਾਕੀ ਤੁਸੀਂ ਨਜ਼ਾਰਾ ਲਓ ਸੰਧੂ ਸਾਹਿਬ ਸਾਡੇ, ਵਾਹ ਕਿਆ ਨਜ਼ਾਰਾ ਯਾਰ, ਕਿਆ ਖੂਬਸੂਰਤ ਨਜ਼ਾਰਾ, ਬਾ ਕਮਾਲ। ਦੋਸਤੋ, this is actual ਭਾਲੂ ਕਾ ਘੇਰਾ। ਇਹ ਅਸਲ 'ਚ ਜਿਹੜਾ ਭਾਲੂ ਕਾ ਘੇਰਾ, ਭਾਲੂ ਕਾ ਘੇਰਾ ਮਤਲਬ ਇਹ ਨਹੀਂ ਕਿ ਭਾਲੂ ਭੂਲੂ ਆਉਂਦਾ ਜਾਂ ਕੁਛ, ਭਾਲੂ ਮਤਲਬ ਹੁੰਦਾ ਰੇਤਾ। ਐਂਡ ਸਾਡੇ ਲਗਭਗ ਆਸ-ਪਾਸ ਅੱਧਾ ਅੱਧਾ ਕਿਲੋਮੀਟਰ ਦੂਰ ਇਧਰੋਂ ਹਰ ਪਾਸਿਓਂ ਰੇਤਾ ਹੀ ਰੇਤਾ ਏ। ਸੋ ਇਸ ਕਰਕੇ ਇਹਨੂੰ ਕਹਿੰਦੇ ਨੇ ਭਾਲੂ ਕਾ ਘੇਰਾ। ਟਰੈਕ ਨੂੰ ਥੋੜਾ ਹੋਰ ਐਡਵੈਂਚਰ ਬਣਾਉਣ ਲਈ ਰੱਬ ਨੇ ਥੋੜੀ ਮਦਦ ਭੇਜੀ ਏ। ਰੱਬ ਨੇ ਭੇਜੇ ਆ ਬੱਦਲ ਤੇ ਬੱਦਲਾਂ ਨੇ ਸ਼ੁਰੂ ਕਰਤਾ ਹੈ ਵਰਾਉਣਾ ਮੀਂਹ, ਐਂਡ ਇਹ ਕੋਈ ਚੰਗਾ ਸਾਈਨ ਨਹੀਂ ਹੈ ਸਾਡੇ ਲਈ। ਅਮਨ, ਵਾਹ ਜੀ ਵਾਹ, ਵਾਟ ਆ ਵਿਊ। ਉਹ ਪਿੱਛੋਂ ਆ ਰਿਹਾ, ਜਿੱਥੇ ਤੁਹਾਨੂੰ ਵੀਡੀਓ ਨਹੀਂ ਦਿਖ ਰਹੀ ਹੋਗੀ, ਉਹ ਪਿੱਛੇ ਭਾਲੂ ਕਾ ਘੇਰਾ ਦੀ ਜਿਹੜੀ ਲਾਸਟ ਕੈਂਪ ਸਾਈਟ ਤੇ ਦਿਖ ਰਹੀ ਹੈ। ਹਾਲੇ ਵੀ ਟਰੈਕਰਸ ਉਹ ਬੀਚ ਜੇ ਤੋਂ ਆ ਰਹੇ ਨੇ, ਮੈਂ ਵੀ ਤੁਹਾਨੂੰ ਦਿਖ ਰਿਹਾ ਥੋੜੇ ਬਹੁਤ। ਐਂਡ ਭਾਈ ਸਾਹਿਬ, ਬਾਡੀ ਹੁਣ ਸਾਥ ਨਹੀਂ ਦੇ ਰਹੀ, ਸਾਹ ਬਹੁਤ ਚੜ ਰਿਹਾ। ਹੁਣ ਹਾਲੇ ਵੀ ਦੋ ਘੰਟਿਆਂ ਦੀ ਹਾਈਕ ਬਾਕੀ ਹੈ। I don't know ਕਿਵੇਂ ਕਰਾਂਗੇ, ਲੇਕਿਨ ਕਰਾਂਗਾ ਜ਼ਰੂਰ, ਭਾਵੇਂ ਰਾਤ ਪੈ ਜੇ, ਭਾਵੇਂ ਅਗਲਾ ਦਿਨ ਚੜ੍ਹ ਜੇ। ਲਓ ਦੋਸਤੋ, ਇੱਕ ਹਰੇ ਭਰੇ ਮੈਦਾਨ 'ਚ ਪਹੁੰਚੇ ਆ, ਬਟ ਇਹ ਨਾ ਹਮਟਾ ਹੈ ਨਾ ਸ਼ਿਆਗੁਰੂ, ਇਸ ਤੋਂ ਪਿੱਛੇ ਹੀ ਹਾਲੇ। ਐਂਡ ਸਾਹਮਣੇ ਦੇਖੋ ਕਿਵੇਂ ਬਰਫ਼, ਲੋਕੀ ਰੈਸਟ ਕਰ ਰਹੇ ਨੇ ਇੱਥੇ। This is a mid point and ਹਾਲੇ ਵੀ ਇੱਥੋਂ ਢਾਈ ਕਿਲੋਮੀਟਰ ਪਿਆ ਹੈ, ਯਾਨੀ ਕਿ ਢਾਈ ਕਿਲੋਮੀਟਰ ਤੇ ਢਾਈ ਘੰਟੇ ਦਾ ਰਸਤਾ ਸਮਿਟ ਲਈ। ਐਂਡ ਆਫਟਰ that ਚਾਰ ਕਿਲੋਮੀਟਰ ਹੋਰ, then ਫਿਰ ਆਏਗਾ ਸ਼ਿਆਗੁਰੂ। ਐਂਡ I don't know ਕਿ ਅਸੀਂ ਕਿਵੇਂ ਕਰਾਂਗੇ, ਕਿਉਂਕਿ ਬਾਡੀ ਬਹੁਤ ਥੱਕ ਚੁੱਕੀ ਹੈ, ਐਨਰਜੀ ਬਿਲਕੁਲ ਨਹੀਂ ਹੈਗੀ, ਕਿਉਂਕਿ ਖਾਧਾ ਨਹੀਂ ਕੁਝ। ਐਂਡ ਸੰਧੂ ਸਾਹਿਬ,
ਠੰਡ ਹੀ ਬਹੁਤ ਉੱਪਰ ਯਾਰ।
ਠੰਡ ਬਹੁਤ ਜ਼ਿਆਦੀ ਹੈ, ਜੈਕਟਾਂ ਪਾਈਆਂ ਫਿਰ ਵੀ ਠੰਡ ਲੱਗ ਰਹੀ ਹੈ।
ਉੱਪਰੋਂ ਹਵਾ ਬਹੁਤ ਆ ਰਹੀ ਸਾਹਮਣੇ।
ਹੂੰ ਠੰਡ ਕਿੰਨੀ ਜ਼ਿਆਦਾ ਹੈ ਉਸ ਦਾ ਅੰਦਾਜ਼ਾ ਤੁਸੀਂ ਉਹ ਗਲੇਸ਼ੀਅਰ ਤੋਂ ਲਗਾ ਸਕਦੇ ਹੋ। ਇੱਕ ਵਾਟਰਫਾਲ ਸੀ ਐਂਡ ਗਲੇਸ਼ੀਅਰ ਬਣ ਗਿਆ। ਐਂਡ ਆਹ ਰੂਟ ਹੈ ਚੜ੍ਹਨ ਦਾ। ਓ ਮਾਈ ਗॉड, ਵਾਹਿਗੁਰੂ ਕਿਰਪਾ ਹੀ ਕਰਨ। What a view. ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਟਰੈਕ ਇੰਨਾ ਜ਼ਿਆਦਾ ਡਿਫੀਕਲਟ ਹੋ ਜਾਏਗਾ। ਮੈਂ ਦੱਸ ਨਹੀਂ ਸਕਦਾ ਕਿ ਕਿੰਨੀ ਖੜੀ ਚੜ੍ਹਾਈ ਹੈ, ਜਿੰਨੀ ਮਰਜ਼ੀ ਵੀਡੀਓ ਦਿਖਾ ਦਾਂ ਪਤਾ ਹੀ ਨਹੀਂ ਲੱਗਣਾ ਤੁਹਾਨੂੰ। ਸਮਝ ਲਓ ਕਿ ਜਿਵੇਂ ਇੱਕ ਕੰਧ ਚੜ੍ਹਨਾ ਨਾ, ਉਹ ਹਿਸਾਬ ਹੈ। ਐਂਡ ਐਡੇ ਵੱਡੇ ਵੱਡੇ ਪੱਥਰ ਨੇ, ਪੈਰ ਦੀ ਗ੍ਰਿਪ ਬਣਾਉਣਾ ਹੋਰ ਵੀ ਜ਼ਿਆਦਾ ਮੁਸ਼ਕਿਲ ਕਰ ਦਿੰਦਾ। ਐਂਡ ਉਹ ਪਿੱਛੇ ਜਿਹੜੇ ਜਾ ਰਹੇ ਨੇ, ਬਾਕੀ ਵਿਊ ਵੇਖ ਲਓ। What a view ਯਾਰ। ਬਸ ਲਾਸਟ ਵੀਹ ਮਿੰਟ ਔਰ ਐਂਡ ਫਿਰ ਆਪਾਂ ਪਹੁੰਚ ਜਾਵਾਂਗੇ ਹਮਟਾ ਪਾਸ। ਐਂਡ ਕਿਤਨਾ ਮਿੰਟ ਬਚਾ ਬਈ? ਪੰਦਰਾਂ।
आपके लिए मान नहीं तो तीन मिनट है भाई।
ਤਿੰਨ ਮਿੰਟ, thank you.
ਲਓ ਵੀ ਦੋਸਤੋ, ਫਾਈਨਲੀ ਅਸੀਂ ਕਰਤਾ Hampta Pass summit. So proud of myself, ਖੁਦ ਤੇ ਬਹੁਤ ਨਾਜ਼ ਹੋ ਰਿਹਾ। ਲਓ ਵੀ ਦੋਸਤੋ, ਫਾਈਨਲੀ ਅਸੀਂ ਕਰ ਦਿਖਾਇਆ, ਹਮਟਾ ਪਾਸ ਸਮਿਟ ਕਰ ਲਿਆ। ਪਿੱਛੇ ਤੁਸੀਂ ਦੇਖ ਰਹੇ ਹੋ ਐਂਡ ਖੁਦ ਤੇ ਬਹੁਤ ਪ੍ਰਾਊਡ ਹੋ ਰਿਹਾ ਕਿਉਂਕਿ ਹਮਟਾ ਪਾਸ ਨੇ ਕਾਫੀ ਇਮਤਿਹਾਨ ਲਿਆ and but in the end ਮਹਾਰਾਜ ਦੀ ਮਿਹਰ ਕਰਕੇ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਐਂਡ ਫੀਲਿੰਗ ਡਿਸਕ੍ਰਾਈਬ ਨਹੀਂ ਕਰ ਸਕਦੇ ਕੀ ਹੈ। ਐਂਡ ਬਸ ਹੁਣੇ ਥੋੜਾ ਟਾਈਮ ਇੱਥੇ ਫੋਟੋਆਂ ਵਗੈਰਾ ਖਿੱਚ ਕੇ ਡਾਊਨ ਜਾਵਾਂਗੇ। ਬਸ ਬਸ।
सेमच आहे रे, काय काय फरक आहे?
ਜੋ ਬੋਲੇ ਸੋ ਨਿਹਾਲ। Finally we did it. ਦੋਸਤੋ, ਹਮਟਾ ਪਾਸ ਤੇ ਅਸੀਂ ਆਪਦਾ ਲੰਚ ਕਰ ਰਹੇ ਹਾਂ। ਅਮਨ ਜੀ, ਕੀ ਫੀਲਿੰਗ ਆ ਰਹੀ ਹੈ ਸਮਿਟ ਕਰਕੇ?
ਬਹੁਤ ਅੱਛੀ ਫੀਲਿੰਗ ਆ ਰਹੀ ਹੈ।
ਪ੍ਰਾਊਡ ਹੋ ਰਿਹਾ ਖੁਦ ਤੇ?
ਬਹੁਤ
ਸੰਧੂ ਸਾਹਿਬ, ਆਪਣਾ ਵਿਚਾਰ ਕੀ ਹੈ?
ਬਹੁਤ ਵਧੀਆ ਵਿਚਾਰ ਹੈ।
ਹਾਂ।
ਖੁਦ ਤੇ ਬਹੁਤ ਪ੍ਰਾਊਡ ਹੋ ਰਿਹਾ।
ਅੱਛਾ, ਹੋਰ?
ਸਟਰਗਲ ਬਹੁਤ ਹੋਇਆ ਨਾ ਰਾਸਤੇ ਮੇਂ।
Hindi. And this is Hamta. I am so proud of myself. ਲਓ ਵੀ ਦੋਸਤੋ, ਟਰੈਕ ਡਾਊਨ ਸ਼ੁਰੂ ਕਰ ਦਿੱਤਾ ਪਾਸ ਤੋਂ ਐਂਡ ਹੁਣ ਸਾਰਾ ਟਰੈਕ ਪੰਜ ਕਿਲੋਮੀਟਰ ਦਾ ਸ਼ੋਯਾ ਗੁਰੂ ਤੱਕ ਹੈ ਜੋ ਉਹ ਡਾਊਨਵਰਡ ਹੀ ਹੈ। So I think it will be easy, ਆਸਾਨ ਹੋਏਗਾ। ਐਂਡ ਬਹੁਤ ਜ਼ਿਆਦਾ ਹੀ ਠੰਡ ਹੈ ਇੱਥੇ, ਅਨਬੀਏਬਲ। ਨਾ ਵੀਡੀਓ ਲੈਣ ਦਾ ਦਿਲ ਕਰ ਰਿਹਾ, ਨਾ ਕੁਝ ਬੋਲਣ ਦਾ, ਬਸ ਦਵਾ ਦਵ ਹੁਣ ਥੱਲੇ ਜਾਈਏ। ਲਓ ਦੋਸਤੋ, ਟਰੈਕ ਡਾਊਨ ਸ਼ੁਰੂ ਕਰ ਦਿੱਤਾ ਐਂਡ ਚੜ੍ਹਨ ਨਾਲ ਤਾਂ ਬਹੁਤ ਸੌਖਾ ਹੈ ਕਿਉਂਕਿ ਜਦੋਂ ਡਾਊਨ ਜਾਓਗੇ ਸਾਹ ਨਹੀਂ ਇੰਨਾ ਚੜ੍ਹੇਗਾ। And can't describe the feeling. Sandhu Sahib,
ਆ ਗਏ, ਆ ਗਏ।
ਐਂ ਡਾਊਨ ਜਾਣਾ ਜੀ। ਦੇਖੋ, ਉਹ ਥੱਲੇ ਜਿੱਥੇ ਨਦੀ ਵਗ ਰਹੀ ਹੈ ਉੱਥੇ, ਐਂਡ ਉਸ ਤੋਂ ਵੀ I think ਅੱਗੇ ਹੈ। ਬਾਕੀ ਖੂਬਸੂਰਤ ਨਜ਼ਾਰਾ, ਓਵਰਕਾਸਟ ਕੰਡੀਸ਼ਨ। ਆ ਰਿਹਾ ਮਜ਼ਾ
ਪੂਰਾ।
ਜਦੋਂ ਵੀ ਤੁਸੀਂ ਕਿਸੇ ਟਰੈਕ ਤੋਂ ਉਤਰੋ, ਜਦੋਂ ਡਾਊਨ ਜਾਓ, ਮੇਕ ਸ਼ੋਰ ਕਿ ਤੁਸੀਂ ਆਪਣੇ ਪੈਰ ਦੀ ਗ੍ਰਿਪ ਪੱਥਰ ਤੇ ਬਣਾਓ। ਪੱਥਰ ਜਿਹੜਾ ਤੁਹਾਨੂੰ ਲੱਗੇ ਕਿ ਮਿੱਟੀ ਥੋੜਾ ਧਸਿਆ ਹੋਇਆ ਹੈ ਵੱਡੇ ਪੱਥਰ ਤੇ, and it will be helpful. ਤੇ ਹੌਲੀ ਹੌਲੀ ਛੋਟੇ ਛੋਟੇ ਕਦਮ ਲੈ ਕੇ ਥੱਲੇ ਜਾਓ। ਡਾਊਨ 'ਚ ਤੁਹਾਨੂੰ ਸਾਹ ਨਹੀਂ ਚੜੇਗਾ, ਇਹ ਇੱਕ ਬੈਨੀਫਿਟ ਹੈ। ਐਂਡ ਬਾਕੀ ਸਭ ਤੋਂ ਮੇਨ ਹੈ ਪੈਰ ਦੀ gripping and body weight. Okay, ਤਾਂ ਹੁਣ ਅਸੀਂ ਉਹ ਥੱਲੇ ਜਾਣਾ। ਉਹ ਜੇ ਤੁਹਾਨੂੰ ਸਾਹਮਣੇ ਦਿਖ ਰਹੀ ਹੈ ਕੈਂਪਿੰਗ ਸਾਈਟ, ਤਾਂ ਉਹੀ ਆ ਸ਼ਿਆ ਗੁਰੂ। ਐਂਡ ਆ ਇੱਥੋਂ ਐ ਪੂਰਾ ਰਾਊਂਡ ਲੈਂਦੇ ਹੋਏ ਆ ਪੂਰਾ ਇਧਰੋਂ ਦੀ ਐਂਡ ਉੱਥੇ ਪਹੁੰਚਣਾ। ਵਾਟ ਅ ਵਿਊ! ਉਤਰਨ ਲੱਗਿਆ ਸਭ ਤੋਂ ਵੱਡੀ ਦਿੱਕਤ ਕੀ ਆ ਰਹੀ ਹੈ?
ਇੱਕ ਤਾਂ ਜਦੋਂ ਤੁਸੀਂ ਆਪਣੇ ਪੈਰ ਦੀ ਗ੍ਰਿਪ ਬਣਾਉਂਦੇ, ਜਦੋਂ ਪੈਰ ਨੂੰ ਪੱਥਰ ਤੇ ਜਮਾਉਂਦੇ ਜੇ, ਤਾਂ ਜਿਹੜੇ ਤੁਹਾਡੇ ਪੈਰ ਦੀਆਂ ਉਂਗਲਾਂ ਨੇ ਉਹ ਸਿੱਧਾ ਤੁਹਾਡੇ ਬੂਟ ਦੇ ਟੋਅ ਤੇ ਜਾ ਕੇ ਵੱਜਦੀਆਂ ਨੇ ਐਂਡ ਬਹੁਤ ਦਰਦ ਹੁੰਦਾ, ਬਹੁਤ ਜ਼ਿਆਦਾ ਦਰਦ ਹੁੰਦਾ। ਐਂਡ ਦੂਸਰੀ ਦਿੱਕਤ ਇਹ ਹੈ ਕਿ ਤਿੰਨ ਦਿਨ ਟਰੈਕਿੰਗ ਕਰਕੇ ਚੜ੍ਹਾਈ ਚੜ੍ਹੀ ਤਿੰਨ ਦਿਨ, ਐਂਡ ਹੁਣ ਜਦੋਂ ਡਾਊਨ ਜਾ ਰਹੇ ਹਾਂ ਤਾਂ ਪੱਟਾਂ 'ਚ ਖੱਲੀਆਂ ਪਈਆਂ ਹੋਈਆਂ ਤੇ ਬਹੁਤ ਦਰਦ ਕਰ ਰਹੀਆਂ। ਐਂਡ ਹੋਪ ਸੋ ਹੌਲੀ ਹੌਲੀ ਕਰਕੇ ਪਹੁੰਚ ਜਾਈਏ। ਗੁੱਡ ਲੱਕ ਇਹ ਆ ਕਿ ਗੁੱਡ ਥਿੰਗ ਇਹ ਆ ਕਿ ਸਾਹ ਨਹੀਂ ਚੜ੍ਹ ਰਿਹਾ, ਕੰਟੀਨਿਊਸਲੀ ਚੱਲ ਰਹੇ ਹਾਂ। ਹਾਲੇ ਤੱਕ ਦਸ ਪੰਦਰਾਂ ਮਿੰਟ ਹੋ ਗਏ ਚੱਲਦੇ ਨੂੰ ਐਂਡ ਹਾਲੇ ਇੱਕ ਵਾਰੀ ਵੀ ਨਹੀਂ ਰੁਕੇ। ਹੋਪ ਸੋ ਸਿੱਧਾ ਸ਼ਿਆਗੋਰੂ ਜਾ ਕੇ ਰੁਕੀਏ। ਦੇਖੋ ਖੱਚਰਾਂ ਨੇ ਕਿਵੇਂ ਸਮਾਨ ਲੱਦਿਆ ਹੋਇਆ। ਇਹਨੂੰ ਆਂਹਦੇ ਕੁਦਰਤ। ਨਾਲ ਦੋ ਤਿੰਨ ਸ਼ਿਕਾਰੀ ਕੁੱਤੇ।
ਹੈ ये शत्रु सीधा ही जाना है कि पहाड़ी चढ़ना है?
ਚੱਲ।
शत्रु बस ये।
ਦੇਖਣ ਨੂੰ ਆਸਾਨ ਲੱਗਦਾ ਲੇਕਿਨ ਹਾਈਟ ਬਹੁਤ ਆ ਪਹਾੜ ਦੀ। ਦੇਖੋ ਉੱਪਰਲੇ ਪਹਾੜ ਤੋਂ ਆ ਰਹੇ ਸੀ ਇੱਥੋਂ ਐਂਡ ਨੀਚੇ ਜਾਣਾ। ਜਿੰਨਾ ਅਸੀਂ ਟਰੈਕ ਕੀਤਾ ਘੱਟੋ ਘੱਟ ਵੀ ਚਾਰ ਕਿਲੋ ਭਾਰ ਤਾਂ ਜ਼ਰੂਰ ਘੱਟ ਜਾਏਗਾ, ਨਹੀਂ ਅਮਨ? ਕਿਉਂਕਿ ਤਿੰਨ ਚਾਰ ਦਿਨ ਕੰਟੀਨਿਊਸਲੀ ਚੜ੍ਹਾਈ ਚੜ੍ਹੀ ਹੈ ਐਂਡ ਇਨਕਲਾਈਨ ਨਾਲ ਤਾਂ ਵੈਸੇ ਵੀ weight ਜਲਦੀ ਰਿਡਿਊਸ ਹੁੰਦਾ, ਫੈਟ ਲੋਸ ਹੁੰਦੀ ਹੈ। ਐਂਡ I guess ਕਿ ਚਾਰ ਚਾਰ ਕਿਲੋ ਭਾਰ ਸਾਰਿਆਂ ਦਾ ਘੱਟ ਜਾਏ, ਕਿ ਨਹੀਂ? ਆਓ ਕੁਝ ਹੈਂ ਕੁਝ ਬੋਲਣ ਦੀ ਹਾਲਤ 'ਚ ਨਹੀਂ ਹੈਗਾ।
ਨਹੀਂ ਕੁਛ।
ਸੰਧੂ ਸੰਧੂ ਆਂਦਾ ਸ਼ਹੀਦੀਆਂ ਦੇ ਦਿਆਂਗੇ। ਸਾਡੇ ਸੰਧੂ ਸਾਡੇ ਸੰਧੂ ਸਾਹਿਬ ਨੇ ਹੁਣੇ ਸ਼ਹੀਦ ਹੋ ਜਾਣਾ ਸੀ ਇੱਥੇ, ਫਿਰ ਇਹਨਾਂ ਦੀ ਇੱਥੇ ਸਮਾਧੀ ਬਣਾਉਣੀ ਪੈਣੀ ਸੀ। ਉਹ ਤੁਸੀਂ ਇਹ ਉੱਪਰ ਪਹਾੜ ਦੇਖ ਰਹੇ ਹੋ ਨਾ, ਘੱਟੋ ਘੱਟ ਇਹਦੇ ਸਿਰ ਜਿਹੜਾ ਪੱਥਰ ਥੱਲੋਂ ਉੱਤੋਂ ਆਇਆ ਡਿੱਗ ਪਿਆ। ਤੇ ਬਲੀਵ ਮੀ, ਮੈਨੂੰ ਸਹੁੰ ਤਾਂ ਮੈਂ ਚੱਕਦਾ ਨਹੀਂ, ਪਰ ਬਲੀਵ ਮੀ ਇੱਕ ਇੰਚ ਦਾ ਫਰਕ ਰਹਿ ਗਿਆ, ਸਿਰਫ ਇੱਕ ਇੰਚ ਦਾ। ਐਂਡ ਮਹਾਰਾਜ ਨੇ ਰੱਖਿਆ ਇਹਨੂੰ, ਕਸਮ ਨਾਲ ਇਹਦਾ ਮੱਥਾ ਨਹੀਂ ਲੱਭਣਾ ਸੀ ਕਿੱਧਰ ਗਿਆ ਕਿੱਧਰ ਗਿਆ। ਐਕਚੁਅਲ 'ਚ ਉੱਤੇ ਭੇਡਾਂ ਏ ਉਹ ਚਰ ਰਹੀਆਂ ਨੇ, ਉਹਨਾਂ ਤੋਂ ਫਿਸਲ ਕੇ ਪੱਥਰ ਆਉਂਦਾ ਤੇ ਇੱਕ ਬਹੁਤ ਵੱਡਾ ਪੱਥਰ ਮਸਾਂ ਬਚਿਆ ਯਾਰ, ਮਹਾਰਾਜ ਨੇ ਰੱਖਿਆ। ਕਿ ਨਹੀਂ ਸੰਧੂ ਸਾਹਿਬ, ਮੰਨਣਾ ਕਿ ਨਹੀਂ?
ਸਹੀ ਗੱਲ ਮਾਨਣਾ।
ਲਓ ਵੀ ਦੋਸਤੋ, ਲਗਭਗ ਅਸੀਂ ਪਹੁੰਚ ਹੀ ਚੱਲੇ ਹਾਂ ਸ਼ੇਆ ਗੋਰੂ ਐਂਡ ਪਿਆਸ ਬਹੁਤ ਜ਼ਿਆਦਾ ਲੱਗੀ ਹੈ। ਐਕਚੁਅਲ 'ਚ ਹਮਟਾ ਪਾਸ ਜਿਹੜਾ ਹਾਈਐਸਟ ਐਲਟੀਟਿਊਡ ਪੁਆਇੰਟ ਹੈ ਜਿਹੜਾ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ। ਐਂਡ ਜਿੰਨੇ ਵੀ ਟਰੈਕਰਸ ਨੇ ਸਾਰਿਆਂ ਕੋਲ ਪਾਣੀ ਖਤਮ ਹੋ ਗਿਆ, ਕਿਸੇ ਕੋਲ ਨਹੀਂ ਹੈਗਾ। ਐਂਡ ਬਾਕੀ ਅਮਨ ਜੀ ਆ ਰਹੇ ਨੇ। ਹਾਂਜੀ, ਕਿਵੇਂ ਸੈੱਟ ਕੰਮ?
ਵਧੀਆ ਵਧੀਆ। ਪੂਰਾ।
ਸੰਧੂ ਸਾਹਿਬ, ਅੱਜ ਤਾਂ ਸੱਚੀ ਮੌਤ ਨੂੰ ਹੱਥ ਲਾ ਕੇ ਆਏ ਆ।
ਪੂਰਾ ਕੇ ਅੱਜ ਤਾਂ ਮੌਤ ਤੋਂ ਮੈਂ ਵੈਸੇ ਵੀ ਬਚਿਆ, ਤੁਹਾਨੂੰ ਪਤਾ ਇੱਥੇ ਸਮਾਧੀ ਬਣ ਚੱਲੀ ਸੀ। ਬਾਕੀ ਮੇਰੇ ਪੈਰ ਤੇ ਵੀ ਬਹੁਤ ਚੋਟਾਂ ਲੱਗੀਆਂ ਤੇ ਹੱਥ ਤੇ ਵੀ।
ਪੈਰ ਤੇ ਗੂਠੇ ਤੇ ਤਾਂ ਇੱਥੇ ਟਰੈਕ ਕਰਨ ਥੋੜੇ ਚੋਟਾਂ ਲਵਾਉਣ ਆਇਆ। ਪੈਰ ਤੇ ਗੂਠੇ ਤੇ ਐਂਡ ਪੱਥਰ ਤੋਂ ਪਤਾ ਨਹੀਂ ਕਿਵੇਂ ਬਚ ਗਿਆ।
ਹਾਂ,
ਜਿਵੇਂ ਕਸ਼ਟ ਜੀਵਨ ਜਿਹਦੇ ਕਸ਼ਟ ਚੱਲ ਰਿਹਾ।
ਕਸ਼ਟ ਹੀ ਚੱਲਦਾ ਪਿਆ ਯਾਰ, ਕੁਛ ਕਹਿ ਨਹੀਂ ਸਕਦੇ। ਹਾਂ,
ਬਾਕੀ ਦੱਸ ਯਾਰ, ਆਨੰਦ ਹੈਗਾ ਕਿ ਨਹੀਂ?
ਆਨੰਦ ਤਾਂ ਪੂਰਾ, ਪਰ ਸਟਰਗਲ ਬਹੁਤ ਕਰਨਾ ਪੈਂਦਾ ਹੈ, ਮਿਹਨਤ ਬਹੁਤ ਲੱਗਦੀ ਹੈ ਇੱਥੇ ਤੱਕ ਪਹੁੰਚਣ ਲਈ।
ਮਿਹਨਤ ਬਹੁਤ ਲੱਗਦੀ, ਜ਼ੋਰ ਬਹੁਤ ਲੱਗਦਾ। ਹੁਣ ਪਤਾ ਨਹੀਂ ਅਸੀਂ ਕਿਵੇਂ ਚੱਲਦੇ ਪਏ, ਅਸੀਂ ਖੁਦ ਨੂੰ ਨਹੀਂ ਚਲਾਉਂਦੇ ਪਏ, ਕਿਉਂਕਿ ਬਾਡੀ ਪੂਰਾ ਟੁੱਟ ਗਈ ਹੈ ਤੇ ਉਸ ਤੋਂ ਉੱਪਰ ਹੰਡਰਡ ਪਰਸੈਂਟ ਅਸੀਂ ਦਿੱਤਾ ਹੋਰ।
ਜੀ ਜੀ, ਇਹ ਤਾਂ ਸਾਨੂੰ ਖੁਦ ਨੂੰ ਹੀ ਪਤਾ ਹੈ, ਜਿਤਾ ਨਹੀਂ ਸਕਦੇ ਕਿਸੇ ਨੂੰ।
ਬਿਲਕੁਲ, ਲੱਕ, ਲੱਤਾਂ, ਬਾਹਾਂ, ਪਤਾ ਨਹੀਂ ਕੀ ਕੀ ਪੀੜ ਹੋ ਰਿਹਾ, ਲੇਕਿਨ ਮਜ਼ਾ ਬਹੁਤ ਆਇਆ, ਬਹੁਤ ਮਜ਼ਾ ਆਇਆ।
ਹਾਂ, ਹਿੰਮਤ ਨਹੀਂ ਹਾਰ ਸਕਦੇ, ਕਿਉਂਕਿ ਇਹੀ ਤਾਂ ਐਡਵੈਂਚਰ ਹੈ।
ਹਾਂ, ਇਹੀ ਤਾਂ ਐਡਵੈਂਚਰ ਹੈ, ਬਿਲਕੁਲ। ਲੋ ਦੋਸਤੋ, ਫਾਈਨਲੀ ਅਸੀਂ ਪਹੁੰਚ ਗਏ ਹਾਂ ਸ਼ੇਆ ਗੋਰੂ, ਐਲਟੀਟਿਊਡ ਬਾਰਾਂ ਹਜ਼ਾਰ ਚਾਰ ਸੌ ਗਿਆਰਾਂ। ਆਖਿਰਕਾਰ ਪੁੱਜ ਹੀ ਗਏ ਸ਼ੇਆ ਗੋਰੂ ਐਂਡ ਪੁੱਛੋ ਨਾ ਕਿਵੇਂ ਪੁੱਜੇ। ਬਹੁਤ ਬਹੁਤ ਪ੍ਰੀਖਿਆ ਲਈ ਮਹਾਰਾਜ ਨੇ, ਲੇਕਿਨ ਇਨ ਦੀ ਐਂਡ ਪਹੁੰਚ ਗਏ। ਟੁੱਟੇ, ਸਾਡਾ ਜਿਸਮ ਟੁੱਟਿਆ, ਪੈਰ ਪੀੜ ਹੋਏ, ਹੱਥ ਟੁੱਟੇ, ਪੈਰ ਟੁੱਟੇ, ਮਤਲਬ ਸੱਟਾਂ ਲੱਗੀਆਂ, ਪਰ ਟੁੱਟਿਆ ਨਹੀਂ ਸਾਡਾ ਹੌਸਲਾ, ਸਾਡੀ ਹਿੰਮਤ, ਸਾਡੀ ਦਲੇਰੀ, ਸਾਡਾ ਇਰਾਦਾ। ਪਹੁੰਚ ਜ਼ਰੂਰ ਗਏ ਸਮਿਟ ਕਰਕੇ। ਅੱਸੀ ਪਰਸੈਂਟ ਲੋਕ ਹਮਟਾ ਨੂੰ ਸਮਿਟ ਨਹੀਂ ਕਰ ਪਾਏ ਪਿਛਲੇ ਤਿੰਨ ਚਾਰ ਮਹੀਨਿਆਂ 'ਚ, ਲੇਕਿਨ ਅਸੀਂ ਉਹ ਵੀਹ ਪਰਸੈਂਟ ਵਿੱਚ ਆਉਣੇ ਆ ਜਿਨ੍ਹਾਂ ਨੇ ਸਮਿਟ ਕੀਤਾ। ਐਂਡ ਸਾਡੇ ਬੰਦਿਆਂ ਦੇ ਸਿਰ ਪੀੜ ਹੋ ਰਹੇ ਨੇ ਤੇ ਉਧਰ ਲੰਮੇ ਪਏ ਹੋਏ ਨੇ, ਹਾਲਤ ਬੁਰੀ ਹੈ, ਲੇਕਿਨ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਜੋ ਇਰਾਦਾ, ਜੋ ਮੰਜ਼ਿਲ ਮਿਥੀ ਸੀ, ਉਹਨੂੰ ਪੂਰਾ ਕੀਤਾ। ਕਾਫੀ ਤੇਜ਼ ਬਾਰਿਸ਼ ਹੋ ਰਹੀ ਹੈ ਇਸ ਵਕਤ ਸ਼ੇਆ ਗੋਰੂ 'ਚ ਐਂਡ ਅਸੀਂ ਲੱਕੀਲੀ ਬਾਰਿਸ਼ ਤੋਂ ਆਉਣ ਤੋਂ ਪਹਿਲਾਂ ਹੀ ਆਪ ਇੱਕ ਢਾਬੇ ਦੇ ਅੰਦਰ ਆ ਗਏ ਸੀ। ਦਿੱਕਤ ਇਹ ਚੀਜ਼ ਹੋਏਗੀ ਹੁਣ ਕਿ ਜਿੱਥੇ ਅਸੀਂ ਕੈਂਪ ਸੈੱਟ ਕਰਨਾ ਸੀ, ਉਹ ਜਗ੍ਹਾ ਗਿੱਲੀ ਹੋਏਗੀ ਐਂਡ ਬੱਦਲ ਵੀ ਕਾਫੀ ਨਜ਼ਰ ਆ ਰਿਹਾ। ਲਗਾਤਾਰ ਦੋ ਘੰਟੇ ਭਾਰੀ ਮੀਂਹ ਪੈਣ ਤੋਂ ਬਾਅਦ ਹੁਣ ਮੀਂਹ ਨੇ ਵਾਪਸੀ, ਮਤਲਬ ਬੱਦਲਾਂ ਨੇ ਹੋਰ ਕਿਤੇ ਇਲਾਕੇ 'ਚ ਜਾਣ ਦੀ ਸਲਾਹ ਬਣਾ ਲਈ ਹੈ ਐਂਡ ਹੌਲੀ ਹੌਲੀ ਮੌਸਮ ਛੱਟ ਰਿਹਾ। ਦਿੱਕਤ ਵਾਲੀ ਗੱਲ ਇਹ ਆ ਕਿ ਮੀਂਹ ਲਗਾਤਾਰ ਪੈਣ ਕਾਰਨ ਜਿੰਨੀਆਂ ਵੀ ਕੈਂਪਿੰਗ ਸਾਈਟਸ, ਮਤਲਬ ਜ਼ਮੀਨ ਸੀ ਜਿੱਥੇ ਸਮਤਲ ਜੀ, ਸਾਰੀਆਂ ਗਿੱਲੀਆਂ ਹੋ ਚੁੱਕੀਆਂ ਨੇ ਐਂਡ ਸਾਨੂੰ ਹੁਣ ਸਮਝ ਨਹੀਂ ਆ ਰਹੀ ਕਿ ਅਸੀਂ ਕੈਂਪ ਕਿੱਥੇ ਲਾਈਏ।
ਹੋਪ ਸੋ ਕਿ ਥੋੜ੍ਹਾ ਜਿਹਾ ਬਾਹਰ ਨਿਕਲੇ ਹੁਣ ਤੇ ਦੇਖਦੇ ਹਾਂ, ਕੋਈ ਸੁੱਕੀ ਜਿਹੀ ਜਗ੍ਹਾ ਮਿਲ ਜੇ ਤਾਂ ਕੈਂਪ ਉੱਥੇ ਆਪਣਾ ਸੈੱਟ ਕਰ ਸਕਦੇ ਹਾਂ। ਐਂਡ ਫਿਰ ਦੇਖਦੇ ਹਾਂ, ਆਪਦੇ ਡਿਨਰ ਦੀ ਤਿਆਰੀ ਕਰਦੇ ਹਾਂ ਐਂਡ then ਸੌਂਦੇ ਹਾਂ, ਕਿਉਂਕਿ ਸਰੀਰ ਬਹੁਤ ਥੱਕ ਚੁੱਕਿਆ। ਤਾਂ ਹਾਂਜੀ ਦੋਸਤੋ, ਪ੍ਰੋਗਰਾਮ ਵਿੱਚ ਥੋੜ੍ਹਾ ਜਿਹਾ ਚੇਂਜ ਕਰਤਾ, ਕਿਉਂਕਿ ਤੁਹਾਨੂੰ ਦੱਸਿਆ ਕਿ ਦੋ ਤਿੰਨ ਘੰਟੇ ਕੰਟੀਨਿਊਸਲੀ ਬਾਰਿਸ਼ ਪਈ ਹੈ, ਜਿਸ ਦੇ ਕਰ ਕਰਕੇ ਕੈਂਪਿੰਗ ਲਈ ਕੋਈ ਵੀ ਜਗ੍ਹਾ ਸਾਨੂੰ ਮਿਲ ਨਹੀਂ ਰਹੀ ਸੀ। ਇਸ ਲਈ ਇੱਥੇ ਇੱਕ ਢਾਬਾ ਮੌਜੂਦ ਸੀ ਤੇ ਉਸ ਦੇ ਨਾਲ ਹੀ ਅਸੀਂ ਉਸ ਨਾਲ ਗੱਲ ਕਰ ਲਈ ਐਂਡ ਉਹਨੇ ਸਾਡੇ ਤੋਂ ਬਾਰਾਂ ਸੌ ਰੁਪਈਆ ਲਿਆ ਹੈ। ਐਂਡ ਕੈਂਪ ਵੀ ਦੋ ਦੇਤੇ ਨੇ, ਸਲੀਪਿੰਗ ਬੈਗ ਵੀ ਦੇਤੇ ਨੇ, ਐਂਡ ਇਸ ਦੇ ਨਾਲ ਹੀ ਡਿਨਰ ਵੀ ਇਨਕਲੂਡ ਹੈ, ਟੀ ਵੀ ਇਨਕਲੂਡ ਹੈ, ਬ੍ਰੇਕਫਾਸਟ ਵੀ ਇਨਕਲੂਡ ਹੈ। So hope so I think ਬਾਰਾਂ ਸੌ 'ਚ ਇੱਕ ਠੀਕ ਸੌਦਾ। ਐਂਡ ਕਿਉਂਕਿ ਸਾਡੇ ਕੋਲ ਪੈਸੇ ਵੀ ਥੋੜ੍ਹੇ ਬਹੁਤ ਚਲੋ ਅੰਡਰ ਪੀਰੀਅਡ ਆ ਗਿਆ ਸੀ ਸਾਰਾ ਟ੍ਰਿਪ, ਸੋ ਸਾਡੇ ਲਈ ਇਹ ਵਧੀਆ ਹੋ ਗਿਆ। ਐਂਡ ਅੱਜ ਖੁੱਲ੍ਹੇ ਡੁੱਲੇ ਵੀ ਸੋਵਾਂਗੇ, ਕਿਉਂਕਿ ਉਹ ਟੂ ਪਰਸਨ ਟੈਂਟ ਸੀ, ਇਹ ਥ੍ਰੀ ਪਰਸਨ ਟੈਂਟ ਹੈ, ਸੋ ਸਾਡੇ ਲਈ ਇਹ ਵਧੀਆ। ਤੇ ਬਾਕੀ ਤੁਹਾਨੂੰ ਟੈਂਟ ਦਿਖਾਉਣੇ ਆ, ਆਪਦਾ ਹੁਣ ਸਮਾਨ ਅਸੀਂ ਉੱਧਰ ਲੈ ਕੇ ਜਾਵਾਂਗੇ। ਐਂਡ ਬਾਕੀ ਮੌਸਮ ਦੇਖ ਲਓ, ਖੁੱਲ੍ਹ ਗਿਆ ਹੌਲੀ ਹੌਲੀ, ਮੀਂਹ ਰੁਕ ਗਿਆ ਐਂਡ ਲੇਕਿਨ ਠੰਡ ਬਹੁਤ ਜ਼ਿਆਦਾ, ਲਗਭਗ ਇੱਕ ਦੋ ਡਿਗਰੀ ਟੈਂਪਰੇਚਰ ਤਾਂ ਪੱਕਾ ਹੋਏਗਾ ਇੱਥੇ। ਬਾਕੀ ਤੁਸੀਂ ਬਣੇ ਰਹੋ, ਹੁਣ ਡਿਨਰ ਦੇ ਟਾਈਮ ਤੁਹਾਨੂੰ ਦਿਖਾਉਣਾ ਡਿਨਰ 'ਚ ਕੀ ਕੀ ਮਿਲੇਗਾ। ਸੋ ਆ ਥ੍ਰੀ ਪਰਸੈਂਟ ਟੈਂਟ ਹੈ, ਥੋੜ੍ਹਾ ਖੁੱਲ੍ਹਾ ਹੈ ਉਸ ਨਾਲੋਂ। ਸੰਧੂ ਸਾਹਿਬ, I think ਇਹ ਫੇਰ ਸੌਦਾ ਰਹਿ ਗਿਆ ਨਾ। ਐਂਡ ਤਿੰਨ ਸਲੀਪਿੰਗ ਬੈਗ ਪਏ ਨੇ, ਸੋ ਅੱਜ ਸੋਵਾਂਗੇ ਵੀ ਅਸੀਂ ਖੁੱਲ੍ਹੇ ਡੁੱਲੇ। ਬਾਰਾਂ ਸੌ ਰੁਪਏ 'ਚ I think ਕੁਛ ਨਹੀਂ ਮਾੜਾ, ਕਿਉਂਕਿ ਡਿਨਰ ਵੀ ਇਨਕਲੂਡ ਹੈ, ਬ੍ਰੇਕਫਾਸਟ ਵੀ ਇਨਕਲੂਡ ਹੈ, ਤਾਂ ਬਣਾਉਣ ਦਾ ਕੋਈ ਝੰਜਟ ਹੀ ਨਹੀਂ ਹੈਗਾ। ਬਸ ਹੁਣ ਆਰਾਮ ਨਾਲ ਰੈਸਟ ਕਰਨੀ ਹੈ।
आप बोलेंगे ये गलत बोल अगर बुरा ना मान वैसे आप मेरे ख्याल से सात बजे का टाइम रखो, टी एंड ब्रेकफास्ट सात बजे फिक्स।
ਆਖਰਕਾਰ ਤਿੰਨ ਚਾਰ ਦਿਨਾਂ ਬਾਅਦ ਰੋਟੀ ਮਿਲ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਚਾਰ ਦਿਨ ਹੋ ਗਏ ਅਸੀਂ ਮੈਗੀਆਂ ਖਾ ਕੇ ਹੀ ਗੁਜ਼ਾਰਾ ਕਰ ਰਹੇ ਹਾਂ। ਸੰਧੂ ਸਾਹਿਬ, ਰੋਟੀ ਮਿਲਦੀ ਕਿਵੇਂ?
ਬਹੁਤ ਵਧੀਆ ਲੱਗ ਰਿਹਾ।
ਹਾਂ,
बाकी आप देख लो।
ਅੱਜ ਨੀਂਦ ਅੱਛੀ ਆਏਗੀ।
यार।
ਲਓ ਵੀ ਦੋਸਤੋ, ਰਾਤ ਦੇ ਵੱਜ ਚੁੱਕੇ ਨੇ ਅੱਠ ਐਂਡ ਅਸੀਂ ਹੁਣੇ ਤੁਹਾਨੂੰ ਪਤਾ ਹੀ ਡਿਨਰ ਕਰਕੇ ਆਏ ਹਾਂ। ਡਿਨਰ 'ਚ ਸਾਨੂੰ ਮਿਲੀਆਂ ਰੋਟੀਆਂ, ਚੌਲ, ਦੋ ਸਬਜ਼ੀਆਂ ਐਂਡ ਜਲੇਬੀ, ਜੋ ਕਿ ਬਿਲਕੁਲ ਅਨਐਕਸਪੈਕਟਡ ਸੀ ਇੰਨੀ ਹਾਈਟ ਤੇ ਜਲੇਬੀ ਮਿਲਣਾ। ਜਲੇਬੀ ਸਵਾਦ ਸੀ, ਹਨਾ। ਬਾਕੀ ਸੰਧੂ ਸਾਹਿਬ ਨੂੰ ਰੋਟੀ ਪਸੰਦ ਨਹੀਂ ਆਈ, ਅਮਨ ਨੇ ਵੀ ਢਿੱਡ ਭਰ ਲਿਆ, ਮੈਂ ਵੀ ਭਰ ਲਿਆ। ਸੰਧੂ ਸਾਹਿਬ ਹਾਲੇ ਵੀ ਇਸੇ ਗਮ 'ਚ ਨੇ ਕਿ ਰੋਟੀ ਕਿਉਂ ਨਹੀਂ ਸਵਾਦ ਸੀ। ਸੋ ਬਾਕੀ ਇਹ ਅੱਜ ਦਾ ਵਲੌਗ ਇੱਥੇ ਸਮਾਪਤ ਹੁੰਦਾ। ਅੱਜ ਦਾ ਦਿਨ ਕਾਫੀ ਥਕਾਉਣ ਵਾਲਾ ਰਿਹਾ, ਚੈਲੰਜਿੰਗ ਰਿਹਾ, ਲੇਕਿਨ ਇਨ ਦੀ ਐਂਡ ਅਸੀਂ ਹਮਟਾ ਪਾਸ ਨੂੰ ਸਬਮਿਟ ਕੀਤਾ ਐਂਡ ਸ਼ਿਆਗੁਰੂ 'ਚ ਰੁਕੇ। ਤੇ ਹੁਣ ਸਵੇਰੇ ਅਸੀਂ ਜਾਣਾ ਛਤਰੂ ਐਂਡ ਸਵੇਰੇ ਛਤਰੂ ਤੋਂ ਬਾਰਾਂ ਵਜੇ I think ਬੱਸ ਚੱਲਦੀ ਏ ਮਨਾਲੀ ਲਈ। ਤਾਂ ਹੋਪ ਸੋ ਅਸੀਂ ਤੜਕੇ ਜਲਦੀ ਉੱਠ ਕੇ ਛਤਰੂ ਲਈ, I think ਕਹਿ ਰਹੇ ਨੇ ਕਿ ਚਾਰ ਕਿਲੋਮੀਟਰ ਆ ਐਂਡ ਢਾਈ ਤੋਂ ਤਿੰਨ ਘੰਟੇ ਲੱਗਦੇ ਆ, ਤਾਂ ਅਸੀਂ ਸੱਤ ਅੱਠ ਵਜੇ ਵੀ ਚੱਲੇ ਤਾਂ ਉਹ ਬੱਸ ਨੂੰ ਕੈਚ ਕਰ ਸਕਦੇ ਹਾਂ। ਸੋ ਇਹ ਵੀਡੀਓ ਇੱਥੇ ਸਮਾਪਤ ਹੁੰਦੀ ਹੈ। ਹੋਪ ਸੋ ਕਿ ਤੁਹਾਨੂੰ ਇਹ ਵੀਡੀਓ ਕਾਫੀ ਅੱਛੀ ਲੱਗੀ ਹੋਵੇਗੀ। ਐਂਡ ਤੁਹਾਨੂੰ ਪਤਾ ਹੀ ਹੈ, ਇਸ ਵੀਡੀਓ ਨੂੰ ਬਣਾਉਣ ਵਿੱਚ ਬਹੁਤ ਮਿਹਨਤ ਲੱਗੀ ਹੈ, ਤਾਂ ਪਲੀਜ਼ ਮਿਹਨਤ ਦਾ ਮੁੱਲ ਪਾਉਣਾ ਤੁਹਾਡੇ ਹੱਥਾਂ 'ਚ ਹੀ ਹੈ। ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ, ਐਂਡ ਕਮੈਂਟ ਬਾਕਸ ਦੇ ਵਿੱਚ ਜੇ ਤੁਹਾਡਾ ਕੋਈ ਕੁਐਸਚਨ ਹੈ, ਕੋਈ ਐਡਵਾਈਸ ਹੈ, ਕੋਈ ਸੁਜੈਸ਼ਨ ਹੈ, ਤਾਂ ਜ਼ਰੂਰ ਟਾਈਪ ਕਰਕੇ ਮੈਨੂੰ ਦੱਸਣਾ, ਜਲਦ ਤੋਂ ਜਲਦ ਉਸ ਦਾ ਜਵਾਬ ਦੇਵਾਂਗਾ। ਐਂਡ ਬਸ ਇਦਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ।